ਦੇਖੋ, ਤੁਹਾਡਾ ਮੁੰਡਾ ਹੈ ਅਸਤਰ, ਜਿਹਨੇ ਆਪਣਾ ਪੇਜ ਬਣਾਇਆ ਅਸਤਰ।
ਹਾਂਜੀ ਹਾਂਜੀ।
ਓਏ, ਉਹਨੂੰ ਕੀ ਸਿਖਾ ਕੇ ਕਿਤਨਾ ਉਹਨੂੰ ਕਿੱਡਾ ਖਤਰਨਾਕ ਬੰਦਾ ਪੈਦਾ ਕੀਤਾ। ਉਹਨੂੰ ਜੇ ਛੱਡ ਦਿੱਤਾ ਪੁਲਿਸ ਨੇ, ਪੁਲਿਸ ਦਾ ਤਵਾ ਲਾਈ ਜਾਂਦਾ। ਛੱਡਿਆ ਤੇ ਪੁਲਿਸ ਨੇ ਇਸ ਕਰਕੇ ਵੀ ਉਹ ਆਂਹਦਾ ਮੈਂ ਵਿਕਲਾਂਗ ਆ, ਮੈਂ ਰੱਬ ਦੀ ਮਾਰ ਪਈ ਹੈ, ਮੈਂ ਮਾਰਿਆ ਵਾਂ, ਮੈਨੂੰ ਲੱਭਦਾ ਕੋਈ ਨਹੀਂਗਾ। ਤੇ ਉਹ ਪੁਲਿਸ ਨੇ ਛੱਡ ਦਿੱਤਾ ਤੇ ਉਹਨੇ ਪੁਲਿਸ ਬਾਰੇ ਬੜਾ ਕੁਝ ਬੋਲ ਕੇ ਪਾਇਆ ਤੇ ਆਪਣੇ ਫੇਸਬੁੱਕ ਤੇ। ਉਹਨੂੰ ਕਿਹਾ ਵੀ ਬੰਦੇ ਦਾ ਪੁੱਤਰ ਬਣ ਜੇ, ਇਹੋ ਜਿਹੀਆਂ ਗੱਲਾਂ ਨਹੀਂ, ਇਹੋ ਜਿਹੀਆਂ ਸ਼ੈਤਾਨੀਆਂ ਨਹੀਂ ਕਰੀਦੀਆਂ। ਤੇ ਰੱਬ ਨਾਲ ਵੀ ਧੋਖਾ ਕਰਨ ਦਾ, ਪੁਲਿਸ ਨਾਲ ਵੀ ਤੇ ਤੇਰੇ ਨਾਲ ਵੀ ਧੋਖਾ ਕਰਨ ਦਾ ਮੁੰਡਾ ਤੇਰਾ। ਇਹ ਮਾੜੇ ਲੋਕਾਂ ਨਾਲ ਸਾਡੀ ਬਣਦੀ ਨਹੀਂ ਹੁੰਦੀ, ਚੰਗੇ ਲੋਕਾਂ ਦਾ ਅਸੀਂ ਘਰ ਪੁੱਜ ਕੇ ਮਾਣ ਕਰ ਰਹੇ ਆ। ਤੇ ਗੁਰਨਾਮ ਨੂੰ ਪੁੱਛ ਲਾ ਵੀ ਟ੍ਰੈਫਿਕ ਇੰਚਾਰਜ ਦਾ ਫੋਨ ਆਇਆ ਤੇ ਕੀ ਗੱਲ ਕਰਨੀ ਆ। ਉਹ ਮੁੰਡੇ ਤੇਰੇ ਨੂੰ ਜੇ ਛੱਡ ਦਿੱਤਾ ਪੁਲਿਸ ਨੇ ਤੇ ਤੁਸੀਂ ਜਲੂਸ ਦੇ ਉਹ ਕੱਢਣ ਸਾਰੇ ਵਰਲਡ ਦੇ ਵਿੱਚ ਆਪਣਾ ਵੀ, ਆਪਣੇ ਕੱਢਣ ਦੇ, ਸਾਡਾ ਕਾਹਦਾ? ਉਹ ਉਹਨੇ ਆਖਿਆ ਮੈਂ ਵਕ- ਉਹ ਆਂਦਾ ਮੈਂ ਵਿਕਲਾਂਗ ਆ, ਮੇਰੀਆਂ ਲੱਤਾਂ ਬਾਹਾਂ ਕੰਮ ਨਹੀਂ ਕਰਦੀਆਂ, ਹੈਂਡੀਕੈਪ ਆ। ਜੇ ਵੇਖ ਕੇ ਪੁਲਿਸ ਨੇ ਛੱਡਤਾ ਤੇ ਪੁਲਿਸ ਨਾਲ ਮਜ਼ਾਕ ਕਰਕੇ ਤੁਸੀਂ ਬੜਾ ਆਪਣਾ ਅਹ, ਘੈਂਟ ਤੇ ਨਹੀਂ ਬਣ ਗਏ ਇਸ ਗੱਲ ਨਾਲ?
ਨਹੀਂ ਬਣ ਗਏ ਜੀ, ਨਹੀਂ ਬਣ ਗਏ। ਇਹ ਛਿੱਤਰਾਂ ਤੋਂ ਕੱਚੇ ਆ ਸਾਲੇ ਭਾਜੀ, ਕੀ ਦੱਸੀਏ, ਮੈਂ ਤਾਂ ਗੱਡੀ ਚਲਾਉਣਾ ਦਿੱਲੀ ਆ।
ਤੂੰ ਤਾਂ ਗੱਡੀ ਚਲਾਉਣਾ ਤੇ ਇਹਨੇ ਇੱਧਰ ਕਿਹੜੀ ਗੱਡੀ ਪਾਈ ਫਿਰਦਾ? ਇਹਨੂੰ ਸਮਝਾ ਲੈ ਇਹਨੂੰ, ਬੱਚਾ ਤੇਰਾ ਨੁਕਸਾਨ ਹੋਏਗਾ ਵਾ। ਇਹੋ ਜਿਹੀਆਂ ਸ਼ਰਾਰਤਾਂ ਥਾਂ ਥਾਂ ਨਹੀਂ ਚੱਲਦੀਆਂ, ਬੱਚੇ ਨੇ ਛੋਟੇ ਆ, ਤੁਹਾਡਾ ਫਰਜ਼ ਬਣਦਾ ਉਹਨਾਂ ਨੂੰ ਸਮਝਾਉਣਾ। ਤੂੰ ਟਰੱਕ ਡਰਾਈਵਰ ਆ?
ਮੈਂ ਟਰੱਕ ਡਰਾਈਵਰ ਆ ਜੀ।